ਇਹ ਆਂਡਾ ਜੀ ਦੋ ਸੌ ਤੇ ਬੱਤੀ ਗ੍ਰਾਮ ਦਾ ਆਂਡਾ ਜੀ, ਬਰਾਊਨ ਆਂਡਾ ਜੇ ਤੇ ਦੋ ਸੌ ਬੱਤੀ ਗ੍ਰਾਮ ਦਾ।
ਆਹ ਦੇਖੋ ਕੁਦਰਤ ਦਾ ਵੱਡਾ ਕਰਿਸ਼ਮਾ। ਜੀ ਹਾਂ, ਗੁਰਦਾਸਪੁਰ ਤੋਂ ਇੱਕ ਮਾਮਲਾ ਸਾਹਮਣੇ ਆਇਆ। ਜੀ ਹਾਂ, ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਦੇਸੀ ਮੁਰਗੀ ਨੇ ਦੋ ਸੌ ਬੱਤੀ ਗ੍ਰਾਮ ਦਾ ਆਂਡਾ ਦੇ ਕੇ ਨੈਸ਼ਨਲ ਰਿਕਾਰਡ ਤੋੜਿਆ। ਜਦੋਂ ਆਪਾਂ ਪੋਲਟਰੀ ਫਾਰਮ ਦੇ ਮਾਲਕ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਸੀ ਕਿ ਸਾਡੇ ਪਿਤਾ ਜੀ ਨੇ ਪੰਜ ਸੌ ਮੁਰਗੀਆਂ ਤੋਂ ਪੋਲਟਰੀ ਫਾਰਮ ਦਾ ਕੰਮ ਸ਼ੁਰੂ ਕੀਤਾ ਸੀ। ਅੱਜ ਪੰਜਾਹ ਹਜ਼ਾਰ ਮੁਰਗੀਆਂ ਨੇ ਤੇ ਪੰਤਾਲੀ ਹਜ਼ਾਰ ਹਰ ਰੋਜ਼ ਮੁਰਗੀਆਂ ਆਂਡਾ ਦਿੰਦੀਆਂ ਨੇ। ਆਓ ਆਪਾਂ ਇਹ ਪੋਲਟਰੀ ਫਾਰਮ ਦੇ ਮਾਲਕ ਦੇ ਨਾਲ ਕਰਦੇ ਹਾਂ ਗੱਲਬਾਤ। ਜ਼ਿਲ੍ਹਾ ਗੁਰਦਾਸਪੁਰ ਦੀ ਮੁਰਗੀ ਨੇ ਦੋ ਸੌ ਬੱਤੀ ਗ੍ਰਾਮ ਦਾ ਅੰਡਾ ਦੇ ਕੇ ਤੋੜਿਆ ਦੋ ਸੌ ਦਸ ਗ੍ਰਾਮ ਦੇ ਆਂਡੇ ਦਾ ਨੈਸ਼ਨਲ ਰਿਕਾਰਡ ਅਤੇ ਆਪਣਾ ਦਰਜ ਕਰਵਾਇਆ ਨੈਸ਼ਨਲ ਅਵਾਰਡ ਦੇ ਵਿੱਚ ਨਾਮ। ਜੀ ਹਾਂ, ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੈਰੋਵਾਲ ਦੇ ਵਿੱਚ ਸਥਿਤ ਇੱਕ ਪੋਲਟਰੀ ਫਾਰਮ ਵਿੱਚ ਰਹਿ ਰਹੀ ਮੁਰਗੀ ਨੇ ਦੋ ਸੌ ਬੱਤੀ ਗ੍ਰਾਮ ਦਾ ਅੰਡਾ ਦੇ ਕੇ ਨੈਸ਼ਨਲ ਅਵਾਰਡ ਕੀਤਾ ਹਾਸਲ। ਇਸ ਤੋਂ ਪਹਿਲਾਂ ਦੋ ਸੌ ਦਸ ਗ੍ਰਾਮ ਆਂਡੇ ਦਾ ਸੀ ਨੈਸ਼ਨਲ ਅਵਾਰਡ, ਜਿਸ ਵਿੱਚ ਮਹਾਰਾਸ਼ਟਰ ਦਾ ਨਾਂ ਦਰਜ ਹਨ। ਪੋਲਟਰੀ ਫਾਰਮ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਵੱਲੋਂ ਪੰਜ ਸੌ ਮੁਰਗੀਆਂ ਤੋਂ ਪੋਲਟਰੀ ਫਾਰਮ ਦਾ ਕੰਮ ਸ਼ੁਰੂ ਕੀਤਾ ਸੀ। ਅੱਜ ਉਹਨਾਂ ਦੇ ਪੋਲਟਰੀ ਫਾਰਮ ਦੇ ਵਿੱਚ ਪੰਜਾਹ ਹਜ਼ਾਰ ਮੁਰਗੀਆਂ ਹਨ ਤੇ ਪੰਤਾਲੀ ਹਜ਼ਾਰ ਆਂਡਾ ਹਰ ਰੋਜ਼ ਮੁਰਗੀ ਦਿੰਦੀ ਹੈ, ਜੋ ਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਸਾਡੇ ਵੱਲੋਂ ਖੁਦ ਵੇਚੇ ਜਾਂਦੇ ਹਨ।
ਭਾਜੀ, ਨਾਮ ਦੱਸਿਓ ਆਪਣਾ।
ਮੇਰਾ ਨਾਮ ਜੀ ਗੁਰਨੌ ਨਿਹਾਲ ਸਿੰਘ ਦਾਬੀਆ ਜੀ, ਪਿੰਡ ਪਾਰੋਵਾਲ, ਡਿਸਟ੍ਰਿਕਟ ਗੁਰਦਾਸਪੁਰ ਤੇ ਪੰਜਾਬ।
ਸਰ, ਇਹ ਜਿਹੜਾ ਆਂਡਾ ਤੁਹਾਡੇ ਇੱਥੇ ਮੁਰਗੀ ਨੇ ਦਿੱਤਾ, ਕਿੰਨੇ ਗ੍ਰਾਮ ਦਾ ਹੈ?
ਇਹ ਆਂਡਾ ਜੀ ਦੋ ਸੌ ਤੇ ਬੱਤੀ ਗ੍ਰਾਮ ਦਾ ਆਂਡਾ ਜੀ, ਬਰਾਊਨ ਆਂਡਾ ਜੇ ਤੇ ਦੋ ਸੌ ਬੱਤੀ ਗ੍ਰਾਮ ਦਾ।
ਕਿਹਦੋਂ ਪਤਾ ਲੱਗਾ?
ਇਹ ਜਦੋਂ ਪਤਾ ਲੱਗਾ ਤੁਹਾਨੂੰ, ਕਿਸ ਤਰ੍ਹਾਂ ਤੁਹਾਨੂੰ ਮੈਸੇਜ ਮਿਲਿਆ ਕਿ ਆਂਡਾ ਦੋ ਸੌ ਬੱਤੀ ਗ੍ਰਾਮ ਦਾ ਹੋਇਆ ਤੇ ਅਨੋਖਾ ਆਂਡਾ ਹੋਇਆ?
ਇਹ ਜੀ ਮੇਰੇ ਪਾਪਾ ਨੇ ਕਿਹਾ ਮੈਨੂੰ ਵੀ ਉਹ ਉੱਥੇ ਫਾਰਮ 'ਚ ਆਂਡਾ ਵਾ ਇੱਕ, ਮੈਂ ਵੇਖ ਕੇ ਆਇਆ, ਬਹੁਤ ਵੱਡਾ ਆਂਡਾ, ਤੇ ਉਹਨੂੰ ਲਿਆ ਘਰ ਤੇ ਉਹਨੂੰ ਘਰ ਲਿਆ ਕੇ ਰੱਖ, ਟੁੱਟ ਜਾਣਾ ਸੀ ਆਂਡਾ ਵੀ ਆਮ ਆਂਡੇ ਨਾਲੋਂ ਵੱਡਾ ਸਾਈਜ਼ ਆ ਤੇ ਉਹਦਾ ਉਹਦਾ ਜਿਹੜਾ ਸ਼ੈੱਲ ਹੈ ਉਹ ਵੀ ਪਤਲਾ ਹੋਊਗਾ। ਤੇ ਮੈਂ ਉਹਨੂੰ ਫਿਰ ਮੈਨੂੰ ਘਿਰਾਇਆ ਉਹਨੇ ਵੀ ਜਾ ਲੈ ਕੇ ਆ, ਤੇ ਮੈਂ ਲੈਣ ਗਿਆ ਤੇ ਜਦੋਂ ਮੈਂ ਫੜਿਆ ਤੇ ਉਹ ਵਾਹਵਾ ਭਾਰਾ ਲੱਗਾ ਮੈਨੂੰ, ਤੇ ਮੈਂ ਚਲੋ ਤੋਲਾਂ ਇਹਨੂੰ ਵੀ ਕੀ ਕਿੰਨਾ ਕੁ weight ਆ ਜੀ। ਤੇ ਜਦੋਂ ਤੋਲਿਆ ਤੇ ਨਿਕਲਿਆ ਦੋ ਸੌ ਬੱਤੀ ਗ੍ਰਾਮ। ਫਿਰ ਗੂਗਲ ਕੀਤਾ, ਗੂਗਲ 'ਚ ਫਿਰ ਨਿਕਲਿਆ ਮਹਾਰਾਸ਼ਟਰ ਦਾ ਰਿਕਾਰਡ ਦੋ ਸੌ ਦਸ ਗ੍ਰਾਮ ਦਾ ਵਾਈਟ ਐਗ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਆਪਣੇ ਬੱਚਿਆਂ ਨੂੰ ਮੈਂ ਕੀਤਾ ਫੋਨ ਵੀ ਇੱਦਾਂ ਇੱਦਾਂ ਆਂਡਾ ਆ, ਇੰਡੀਅਨ ਨੈਸ਼ਨਲ ਰਿਕਾਰਡ ਤੋੜਿਆ ਵਾ। ਤੇ ਉਹਨਾਂ ਨੇ ਪੁੱਛਿਆ, ਪਾਪਾ weight ਕੀ ਇਹਦਾ? ਤੇ ਫਿਰ ਮੈਂ ਦੱਸਿਆ weight ਦੋ ਸੌ ਬੱਤੀ ਗ੍ਰਾਮ ਤੇ ਦੇਸੀ ਆਂਡਾ ਉਹਨਾਂ ਮੈਂ ਕਿਹਾ। ਤੇ ਉਹਨਾਂ ਨੇ ਫਿਰ ਜਦੋਂ ਚੈੱਕ ਕੀਤਾ ਤਾਂ ਉਹ ਆਂਦਾ ਤੁਸੀਂ ਤੇ ਵਰਲਡ ਰਿਕਾਰਡ ਤੋੜ ਦਿੱਤਾ, ਵੀ ਜਿਹੜਾ ਕਿ ਦੋ ਸੌ ਬਿਆਸੀ ਗ੍ਰਾਮ ਦਾ ਵਰਲਡ ਰਿਕਾਰਡ ਆ ਬਰਾਊਨ ਆਂਡੇ ਦਾ, ਇਹ ਸਪੇਨ ਦਾ, ਇੱਕ ਸੌ ਇੱਕ ਸੌ ਬਿਆਸੀ, ਸੌਰੀ, ਇੱਕ ਸੌ ਬਿਆਸੀ ਗ੍ਰਾਮ ਦਾ।
ਇੱਕ ਸੌ ਬਿਆਸੀ।
ਹਾਂਜੀ, ਇੱਕ ਸੌ ਬਿਆਸੀ ਗ੍ਰਾਮ ਦਾ ਸਪੇਨ ਦਾ ਰਿਕਾਰਡ ਤੋੜਤਾ ਤੁਸੀਂ ਤੇ ਤੁਹਾਡਾ ਤੇ weight ਪੰਜਾਹ ਗ੍ਰਾਮ ਜ਼ਿਆਦਾ ਉਹਦੇ ਨਾਲੋਂ। ਤੇ ਫਿਰ ਉਹਨਾਂ ਨੇ ਜਿਹੜਾ Guinness Book of World Record ਵਿੱਚ ਲਿਖਾਇਆ ਵਾ ਇਹਨੂੰ ਤੇ ਉਹ।
ਪਹਿਲਾਂ ਕਦੀ ਇਹੋ ਜਿਹੀ ਗੱਲ ਤੁਸੀਂ ਵੇਖੀ ਹੈ?
ਇਹ ਜੀ ਚਾਲੀ ਸਾਲ ਤੋਂ ਕਰ ਰਹੇ ਹਾਂ ਜੀ ਧੰਦਾ। ਤੇ ਬਾਕੀ ਜਿਹੜਾ ਆਂਡਾ ਆਮ ਸਾਈਜ਼ ਜਿਹੜਾ ਉਹ ਪੰਜਾਹ ਤੋਂ ਸੱਠ ਗ੍ਰਾਮ, ਸੱਤਰ, ਤੇ ਜੇ ਕੋਈ ਡਬਲ ਜੋਕ ਆਂਡਾ ਆ ਜੇ ਤਾਂ ਉਹ ਸੌ ਗ੍ਰਾਮ ਦਾ ਹੋ ਜਾਏਗਾ, ਇੱਕ ਸੌ ਦਸ ਦਾ ਹੋ ਜਾਊਗਾ, ਤੇ ਹਾਈਐਸਟ ਜਿਹੜਾ ਆਂਡਾ ਇੱਕ ਸੌ ਵੀਹ ਗ੍ਰਾਮ ਦਾ, ਇਸ ਤੋਂ ਵੱਧ ਨਹੀਂ ਹੁੰਦਾ ਕੋਈ।
ਜਦੋਂ ਪਤਾ ਲੱਗਾ ਆਂਡਾ ਵੱਡਾ ਤੇ ਕਿਹਨੂੰ ਪਤਾ ਲੱਗਾ, ਕਿਸ ਤਰ੍ਹਾਂ ਪਤਾ ਲੱਗਿਆ ਉਹ?
ਇਹ ਜੀ ਮੇਰੇ ਪਾਪਾ ਨੂੰ ਪਤਾ ਲੱਗਾ ਜੀ।
ਤੋ ਉਹਨਾਂ ਨੇ ਜਦੋਂ ਵੇਖਿਆ ਜਾ ਕੇ ਤੇ ਉਹ ਫਿਰ ਮੈਨੂੰ ਕਹਿੰਦੇ ਜਾ ਕੇ ਲਿਆ ਇਹਨੂੰ।
ਭਾਜੀ, ਇਹ ਕੁਦਰਤੀ ਹੋਇਆ ਜਾਂ ਕੋਈ ਦਰਸ਼ਕ ਸੋਚਦੇ ਹੋਣ ਵੀ ਸਪੈਸ਼ਲ ਕੋਈ ਮਤਲਬ ਇਹਨੂੰ ਫੀਡ ਪਾਈ ਗਈ, ਖੁਰਾਕ ਪਾਈ ਗਈ ਆ, ਜਾਂ ਕੁਦਰਤੀ ਇਹ ਕਰਿਸ਼ਮਾ ਹੋਇਆ?
ਹਾਂਜੀ ਵੀਰ ਜੀ, ਇਹ ਕੁਦਰਤੀ ਕਰਿਸ਼ਮਾ ਵਾ, ਇਹ ਫੀਡ ਨਾਲ ਨਹੀਂ ਜੇ ਕੰਸਰਨ ਕੋਈ ਵੀ। ਬਾਕੀ ਜਿਹੜੇ ਅਸੀਂ ਫੀਡ ਪਾਉਂਦੇ ਹਾਂ, ਉਹ ਸਾਡੀ ਆਪਣੀ ਫਾਰਮ ਦੀ ਮੈਨੂਫੈਕਚਰਿੰਗ ਆ ਅਤੇ ਅਸੀਂ ਰੈਡੀਮੇਡ ਫੀਡ ਨਹੀਂ ਲਿਆਉਂਦੇ। ਅਤੇ ਮੁਰਗੀ ਵੀ ਹੈਲਥੀ ਸਾਡੀ, ਉੱਦਾਂ ਵੈਸੇ ਵੀ ਹੈਲਥੀ ਆ, ਬਟ ਇਹ ਕੁਦਰਤੀ ਕਰਿਸ਼ਮਾ ਵਾ ਜਿਹੜਾ ਇਹ ਆਂਡਾ ਆ।
ਤੇ ਕਿਸ ਤਰ੍ਹਾਂ ਸਾਂਭ ਰਹੇ ਹੋ? ਗਰਮੀ ਦਾ ਮੌਸਮ ਵੀ ਹੋ ਗਿਆ, ਆਂਡਿਆਂ 'ਤੇ ਇਫੈਕਟ ਵੀ ਪੈਂਦਾ ਗਰਮੀ ਦਾ। ਐਡਾ ਵੱਡਾ ਆਂਡਾ ਸਾਂਭਣਾ, ਕਿਉਂਕਿ Guinness Book of World Record the team ਵੀ ਪਹੁੰਚਦਾ ਟਾਈਮ ਲੱਗੇ ਤੁਹਾਡੇ ਕੋਲ, ਕਿੱਦਾਂ ਸਾਂਭ ਰਹੇ ਹੋ?
ਜੀ ਇਹਨੂੰ ਬਸ ਹੁਣ ਇੱਕ ਦੋ ਦਿਨ ਰੱਖਾਂਗੇ ਇੱਥੇ ਆਊਟ ਆਫ ਫਰਿੱਜ ਅਤੇ ਉਸ ਤੋਂ ਬਾਅਦ ਫਿਰ ਫਰਿੱਜ 'ਚ ਰੱਖਾਂਗੇ, ਫਿਰ ਉਸ ਤੋਂ ਬਾਅਦ ਕੱਢਾਂਗੇ ਨਹੀਂ ਬਾਹਰ ਇਹਨੂੰ। ਠੀਕ ਹੈ ਜੀ, ਅਤੇ ਜਿੰਨੇ ਚਿਰ ਤੱਕ ਉਹ ਟੀਮ ਨਹੀਂ ਆਉਂਦੀ।
ਕਿਸ ਤਰ੍ਹਾਂ ਦੇ ਫਿਰ ਮੈਸੇਜ ਆਏ ਜਾਂ ਕਿਸ ਤਰ੍ਹਾਂ ਦੇ ਫੋਨ ਆਏ ਇਲਾਕਾ ਵਾਸੀਆਂ ਵੱਲੋਂ, ਰਿਸ਼ਤੇਦਾਰਾਂ ਵੱਲੋਂ, ਕਲੀਗਸ ਵੱਲੋਂ?
ਮੈਸੇਜ ਜੀ, ਦੋਸਤ ਮਿੱਤਰ ਰਿਸ਼ਤੇਦਾਰ ਸਾਰੇ ਬੜੇ ਖੁਸ਼ ਨੇ। ਹਾਂਜੀ, ਵੀ ਵਰਲਡ ਰਿਕਾਰਡ ਟੁੱਟ ਗਿਆ ਆਂਡੇ ਦਾ ਜੀ। ਅਤੇ ਫੋਨ ਵੀ ਆ ਰਹੇ ਆ, ਬਾਹਰੋਂ ਵੀ ਫੋਨ ਆ ਰਹੇ ਆ, ਇੱਥੋਂ ਵੀ ਆਪਣੇ ਰਿਸ਼ਤੇਦਾਰ ਫੋਨ ਕਰਨ ਡੇ ਆ, ਪਿੰਡ ਦੇ ਦੋਸਤ ਮਿੱਤਰ ਵੀ ਆਏ ਨੇ ਵੇਖਣ। ਹਾਂਜੀ।
ਲਾਸਟ ਵਿੱਚ ਉਹਨਾਂ ਨੌਜਵਾਨਾਂ ਨੂੰ ਜਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਸ ਧੰਦੇ ਨਾਲ ਜੁੜਨਾ ਚਾਹੁੰਦੇ?
ਵੇਖੋ ਜੀ, ਪੋਲਟਰੀ ਫਾਰਮ ਇੱਕ ਲਾਹੇਵੰਦ ਧੰਦਾ। ਹਾਂਜੀ, ਜੇ ਅਸੀਂ ਮਿਹਨਤ ਕਰਦੇ ਹਾਂ, ਠੀਕ ਹੈ ਜੀ, ਮਿਹਨਤ ਦੇ ਨਾਲ ਨਾਲ ਵੇਖੋ ਆਪਣਾ ਆਂਡਾ ਪ੍ਰੋਡਿਊਸ ਕਰਨਾ ਹੁੰਦਾ ਜਾਂ ਮੀਟ ਜਿਹੜਾ ਅਸੀਂ ਬਰੈਲਰ ਬਣਾਉਂਦੇ ਹਾਂ, ਅਤੇ ਉਸ ਤੋਂ ਨਾਲ ਨਾਲ ਸਾਨੂੰ ਸੇਲ ਵੀ ਰੱਖਣੀ ਪਏਗੀ ਨਾਲ। ਹਾਂਜੀ, ਵੀ ਸੇਲ ਜਿਹੜੀ ਤੁਹਾਨੂੰ ਆਪਣੇ ਹੱਥ 'ਚ ਕਰਨੀ ਪਏਗੀ ਇਹ ਪ੍ਰੋਫਿਟ ਵੱਧ ਲੈਣ ਵਾਸਤੇ। ਹਾਂਜੀ।